ਵੀਰੋ, ਤੁਸੀਂ ਹੈਰਾਨ ਹੋ ਜਾਓਗੇ ਅੱਜ ਵੇਖ ਕੇ ਕਿ ਲੋਕ ਉਲਟ ਕੰਮ ਨੂੰ ਕਿਹੜੇ-ਕਿਹੜੇ ਤਰੀਕੇ ਲਾ ਲੈਂਦੇ ਨੇ। ਅਸਾਮ ਦੀ ਪੁਲਿਸ ਨੇ ਗੁਪਤ ਸੂਚਨਾ ਦੇ ਆਧਾਰ ਤੇ ਇਹ ਗੱਡੀ ਰੋਕੀ। ਇਸ ਗੱਡੀ ਤੋਂ ਜਦੋਂ ਤਰਪਾਲ ਲਾਹੀ ਤੇ ਤੁਸੀਂ ਕਹੋਗੇ ਕਿ ਥੱਲੇ ਤੇ ਕੁਝ ਵੀ ਨਹੀਂ, ਇਹ ਤੇ ਕਰੇਟ ਨੇ। ਪੁਲਿਸ ਨੇ ਕਰੇਟ ਵੀ ਉਤਰਾਏ ਕਿ ਇਹਨਾਂ ਨੂੰ ਥੱਲੇ ਲਾਹਿਆ ਜਾਵੇ। ਜਦੋਂ ਇੱਕ ਇੱਕ ਕਰਕੇ ਕਰੇਟ ਸਾਰੇ ਥੱਲੇ ਲਾਹ ਦਿੱਤੇ, ਤੁਸੀਂ ਹੈਰਾਨ ਹੋ ਜਾਓਗੇ ਇਹਦੇ ਵਿੱਚ ਵੇਖ ਕਰਕੇ ਕਿ ਇਸ ਵਿੱਚ ਕੀ ਸੀ ਐਸਾ ਕਿ ਪੁਲਿਸ ਨੂੰ ਇਹ ਗੱਡੀ ਰੋਕਣੀ ਪਈ। ਸੋ ਇੱਕ ਇੱਕ ਕਰਕੇ ਵੀਰੋ ਸਾਰੇ ਕਰੇਟ ਜਿਹੜੇ ਸੀ ਇਹ ਥੱਲੇ ਲਾਹੇ ਤੇ ਆਪ ਤੁਸੀਂ ਵੇਖੋਗੇ ਕਿ ਇਸ ਦੁਨੀਆ ਦੇ ਵਿੱਚ ਕਿੰਨੇ ਨਿਰਦਈ ਲੋਕ ਨੇ। ਆਹ ਵੇਖੋ ਸਾਰੇ ਕਰੇਟ, ਅਜੇ ਹੇਠਾਂ ਹੈ ਕੁਝ। ਵੇਖੋ, ਇਹ ਆਹ ਤੁਸੀਂ ਲਾਹੋਗੇ, ਕਿੰਨਾ ਲੋਕਾਂ ਦੀ ਬੇਦਰਦੀ ਹੈ, ਕਿੰਨੇ ਲੋਕ ਬੇਦਰਦ ਨੇ। ਆਹ ਡਾਲਾ ਖੋਲ੍ਹਣਗੇ ਤੇ ਪਤਾ ਲੱਗੇਗਾ ਇਸ ਵਿੱਚ ਕੀ ਸੀ। ਉਹ ਕੋਈ ਵੀ ਸਟੇਟ ਜਿਹੜੀ ਇਸ ਕੰਮ ਤੋਂ ਬਚ ਨਹੀਂ ਸਕੀ। ਸਾਨੂੰ ਸਾਰਿਆਂ ਨੂੰ ਵੀ ਸਾਡੀਆਂ ਜੇਬਾਂ ਭਰ ਜਾਣ, ਅਸੀਂ ਜ਼ੁਲਮ ਦੇ ਕਿਸੇ ਵੀ ਇੰਤਹਾ ਤੱਕ ਜਾਣ ਨੂੰ ਤਿਆਰ ਹਾਂ। ਵੇਖੋ ਕਿੰਨੀ ਕੁ ਜਗ੍ਹਾ ਦੇ ਵਿੱਚ ਇੱਕ ਡਾਲੇ ਦੇ ਬਰਾਬਰ ਦੇ ਵਿੱਚ ਇੰਨੇ ਪਸ਼ੂ ਜੋ ਗਾਵਾਂ ਆਦਿਕ ਬੰਦ ਕੀਤੀਆਂ ਇਹਨਾਂ ਨੇ, ਤੇ ਇਹਦੇ ਵਿੱਚ ਬਣਾਇਆ ਕੀ, ਇਹਦੇ ਉੱਤੇ ਪਲਾਈ ਦੇ ਕੇ, ਪਲਾਈ ਦੇ ਉੱਪਰ ਕਰੇਟ, ਕਰੇਟਾਂ ਦੇ ਉੱਪਰ ਦੀ ਤਰਪਾਲ। ਤੇ ਹੈਰਾਨ ਹੋ ਜਾਓਗੇ ਇੱਕ ਗੱਡੀ ਦੇ ਵਿੱਚ ਕਿੰਨੇ ਪਸ਼ੂ ਨੇ, ਕਿੰਨੇ ਔਖੇ ਹੋ ਕੇ ਬੈਠੇ ਤੇ ਕਿਹੜੇ ਤਰੀਕਿਆਂ ਦੇ ਨਾਲ ਸਾਡੇ ਲੋਕ ਜਿਹੜੇ ਆ ਕਿਸ ਪਾਸੇ ਨੂੰ ਤੁਰ ਪਏ ਨੇ। ਇਹਨਾਂ ਨੂੰ ਕੌਣ ਸਮਝਾ ਸਕਦਾ ਵੀਰੋ? ਵੇਖੋ ਕਿੰਨੇ ਪਸ਼ੂ ਤੂੜ ਤੂੜ ਕੇ ਭਰੇ ਨੇ ਵਿੱਚ। ਤੇ ਬਹੁਤ ਹੈਰਾਨਗੀ ਦੀ ਗੱਲ ਹੈ, ਇਹ ਪੁਲਿਸ ਨੇ ਜਿਹੜੀ ਗੱਡੀ ਰੋਕੀ, ਚੈਕਿੰਗ ਦੇ ਦੌਰਾਨ ਜਿਹੜਾ ਹੈ ਇਹ ਸਾਹਮਣੇ ਖੁਲਾਸੇ ਹੋਏ। ਤੇ ਐਸਾ ਕਦੀ ਨਹੀਂ ਕਰਨਾ ਚਾਹੀਦਾ ਵੀਰੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਪੇਜ ਨੂੰ ਫੋਲੋ ਕਰੋ, ਤਾਂ ਕਿ ਇਹ ਲੋਕਾਂ ਨੂੰ ਪਤਾ ਲੱਗ ਸਕੇ ਕਿ ਇੰਨਾ ਜ਼ੁਲਮ ਜਦੋਂ ਹੁੰਦਾ ਹੈ ਨਾ, ਰੱਬ ਵੀ ਕਦੇ ਸੁਣਦਾ ਹੈ ਭਈ ਬੇਜ਼ੁਬਾਨਿਆਂ ਦੀ ਉਹ ਰੱਬ ਸੁਣਦਾ ਹੈ, ਪਰਮਾਤਮਾ।